ਇਹਨਾਂ ਨੇ ਗੱਲ ਕਰਨੀ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡੇ ਨਾਲ ਇੱਕ ਦੋ ਹੀ ਬੇਨਤੀਆਂ ਕਰਨੀਆਂ ਨੇ ਕਿ ਜੋ ਲੈਂਡ ਪੂਲਿੰਗ ਦੇ ਸੰਬੰਧ ਵਿੱਚ ਭਗਵੰਤ ਮਾਨ ਇਹ ਗੱਲ ਕਹਿੰਦਾ ਹੈ ਕਿ ਕਿਸਾਨ ਤਾਂ ਸਹਿਮਤ ਨੇ, ਕੁਝ ਲੋਕ ਰੌਲਾ ਪਾਉਂਦੇ ਆ। ਉਸ ਭਗਵੰਤ ਮਾਨ ਨੂੰ ਸਾਡਾ ਚੈਲੰਜ ਕੀਤਾ ਗਿਆ ਸੀ ਕੁਝ ਦਿਨ ਪਹਿਲਾਂ ਕਿ ਭਗਵੰਤ ਮਾਨ ਆ ਜੀਂ ਉੱਥੇ ਜੋਧੇ ਨਗਰ ਦੇ ਵਿੱਚ ਤੇ ਆ ਕੇ ਪਤਾ ਲੱਗ ਜਾਏਗਾ ਕਿ ਕਿੰਨੇ ਕਿਸਾਨ ਤੇਰੇ ਨਾਲ ਨੇ ਕਿ ਜਾਂ ਸਾਡੇ ਨਾਲ ਨੇ, ਇਹ ਚਾਹੁੰਦੇ ਨੇ ਕਿ ਨਹੀਂ। ਸੋ ਇਹ ਅੱਜ ਇਸ ਇਕੱਠ ਨੇ ਭਗਵੰਤ ਮਾਨ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਮਾਰਿਆ। ਔਰ ਮੈਂ ਇੱਕ ਗੱਲ ਕਹਿ ਰਹਾ, ਜਿਹੜਾ ਕਹਿੰਦਾ ਕਿ ਅਸੀਂ ਡਿਵੈਲਪਮੈਂਟ ਕਰਨੀ ਚਾਹੁੰਦੇ ਹਾਂ, ਜਿਸ ਤਰ੍ਹਾਂ ਪਹਿਲਾਂ ਅਮਰੀਕ ਸਿੰਘ ਰੋਮੀ ਨੇ ਗੱਲ ਕਹੀ ਸੀ ਕਿ ਕਲੋਨੀਆਂ, ਮੈਂ ਇੱਕ ਹੀ ਮਿਸਾਲ ਦਵਾਂਗਾ, ਜਿਵੇਂ ਅੰਮ੍ਰਿਤਸਰ ਦੇ ਵਿੱਚ ਸ਼ਹਿਰ ਹੈ, ਸ਼ਹਿਰ ਅੰਮ੍ਰਿਤਸਰ, ਜਿਹੜਾ ਕਿ ਲੋਹਾਰਕਾ ਰੋਡ ਦੇ ਉੱਤੇ ਕਰੀਬ 225 ਏਕੜ ਦੇ ਵਿੱਚ ਕਲੋਨੀ ਕੱਟੀ ਹੈ, ਬਹੁਤ ਉਪਜਾਊ ਜ਼ਮੀਨ, ਨਹਿਰੀ ਪਾਣੀ ਵੀ ਤੇ ਟਿਊਬਵੈੱਲ ਵੀ। ਉੱਥੇ ਅੱਜ ਤੱਕ 20% ਤੋਂ ਵੱਧ 25 ਸਾਲਾਂ ਦੇ ਵਿੱਚ ਕੋਠੀਆਂ ਨਹੀਂ ਬਣੀਆਂ, ਉਹ ਖਾਲੀ ਪਈ ਆ, ਉਹ ਰੋਂਦੀ ਰਹਿੰਦਾ ਸਰਕਾਰਾਂ ਨੂੰ। ਤੇ ਹੋਰ ਕੌਣ ਕਿੰਨੀਆਂ ਕਿਹੜੀ ਡਿਵੈਲਪਮੈਂਟ ਆਏਗਾ, ਉਹ ਕਿੱਥੋਂ ਆਉਣਗੇ? ਸੋ ਮੈਂ ਇੱਕ ਬੇਨਤੀ ਕਰ ਰਿਹਾ ਕਿ ਮੈਨੂੰ ਕੱਲ੍ਹ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਇਹਦੇ ਪਿੱਛੇ ਕਾਰਨ ਕੀ ਹੈ? ਕਾਰਨ ਬੜਾ ਸਪਸ਼ਟ ਹੈ ਕਿ ਇਹ ਪੰਜਾਬ ਦੇ ਲੋਕ ਗੁਰੂ ਕਾਲ ਸਮੇਂ ਤੋਂ ਲੈ ਕੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਆ ਰਹੇ ਨੇ ਔਰ ਇਸ ਪੰਜਾਬ ਦੇ ਲੋਕਾਂ ਨੂੰ ਘਸਿਆਰੇ ਬਣਾਉਣ ਲਈ ਅਤੇ ਇਹਨਾਂ ਨੂੰ ਆਰਥਿਕ ਪੱਖੋਂ ਖਤਮ ਕਰਨ ਲਈ ਇੱਕ ਸਾਜ਼ਿਸ਼ ਹੈ ਕਿ ਇਹ ਲੋਕ ਆਰਥਿਕ ਪੱਖੋਂ ਜਦੋਂ ਆਪ ਕਮਜ਼ੋਰ ਹੋਣਗੇ ਤੇ ਇਹਨਾਂ ਦੇ ਜਦੋਂ ਭੜੋਲੇ 'ਚ ਦਾਣੇ ਨਹੀਂ ਹੋਣਗੇ, ਇਹਨਾਂ ਦੇ ਤਨ ਤੇ ਕੱਪੜਾ ਨਹੀਂ ਹੋਏਗਾ, ਇਹ ਬੱਚਿਆਂ ਨੂੰ ਦਵਾਈਆਂ ਨਹੀਂ ਖਵਾ ਸਕਣਗੇ, ਤੇ ਫਿਰ ਲੋਕਾਂ ਦੀ ਗੱਲ ਕੀ ਕਰਨਗੇ? ਜਿਸ ਕਰਕੇ ਇਹ ਕੇਂਦਰ ਸਰਕਾਰ ਦੀ ਜਿਹੜੀ ਆ ਇਹ ਏਜੰਸੀਆਂ, ਚਾਹੇ ਇੱਥੇ ਦਿੱਲੀ ਤੱਕ ਤੇ ਮੁਗਲੀਆ ਹਕੂਮਤ ਨੇ ਰਾਜ ਕੀਤਾ ਜਾਂ ਅੰਗਰੇਜ਼ਾਂ ਨੇ ਕੀਤਾ ਜਾਂ ਦਿੱਲੀ ਦੀ ਪਟਰਾਣੀ ਨੇ ਕੀਤਾ ਜਾਂ ਹੁਣ ਮੋਦੀ ਹੈ, ਇਹ ਬੈਠਾ ਹੈ ਤੇ ਉਹਦੇ ਹੱਥ ਠੋਕੇ ਜਿਸ ਤਰ੍ਹਾਂ ਪਹਿਲਾਂ ਸਨ, ਅੱਜ ਭਗਵੰਤ ਮਾਨ ਹੈ, ਤੇ ਇਹਨਾਂ ਦਾ ਕੇਵਲ ਤੇ ਕੇਵਲ ਇੱਕੋ ਇੱਕ ਟੀਚਾ ਕਿ ਪੰਜਾਬ ਦੇ ਲੋਕ ਪੂਰੇ ਦੇਸ਼ ਨੂੰ ਜਗਾਉਂਦੇ ਨੇ। ਹੁਣ ਸਰਦਾਰ ਜਦੋਂ ਜਗਜੀਤ ਸਿੰਘ ਡੱਲੇਵਾਲ ਤਾਮਿਲ ਤੇ ਕਰਨਾਟਕਾ 'ਚ ਉੱਥੇ ਗਏ ਸਨ ਤਾਂ ਬੈਠੇ ਲੋਕ ਇਹਨਾਂ